ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਰੋਡੇ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਮੋਗਾ। ਬਾਈ ਕੋਲ ਲੀਲੀ ਰਾਵੀ ਮੱਝ, ਠੀਕ ਹੈ ਜੀ, ਇੱਕ ਮੋਹਰਾ ਨਸਲ ਦੀ ਮੱਝ, ਇੱਕ ਤੋਕੜ ਗੱਬਣ, ਠੀਕ ਹੈ ਜੀ, ਇੱਕ ਬੂਰੀ ਕੱਟੀ, ਇੱਕ ਲੀਲੀ ਰਾਵੀ ਕੱਟੀ, ਠੀਕ ਹੈ ਜੀ। ਬਾਈ ਕੋਲ ਚਾਰ ਨਗ, ਚਾਰ ਪੰਜ ਨਗ ਵਿਕਾਊ ਆ ਜੀ। ਬਾਈ ਤੋਂ ਵੀਡੀਓ ਮੰਗਵਾ ਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਹੈ, ਠੀਕ ਹੈ ਜੀ। ਇੱਕ ਬੂਰੀ ਕੱਟੀ, ਇੱਕ ਲੀਲੀ ਰਾਵੀ ਕੱਟੀ, ਇੱਕ ਤੋਕੜ ਗੱਬਣ ਮੱਝ, ਠੀਕ ਹੈ ਜੀ। ਸਾਰਿਆਂ ਦੀ ਫੋਟੋਆਂ ਲਾਈਆਂ, ਬਾਈ ਤੋਂ ਵੀਡੀਓ ਮੰਗਾ ਸਕਦੇ ਭਰਾ ਘਰ ਬੈਠੇ ਹੀ। ਬਾਈ ਨੇ ਆਪਾਂ ਨੂੰ ਫੋਟੋਆਂ ਭੇਜੀਆਂ, ਆਪਾਂ ਵੀਡੀਓ ਪਾ ਨਹੀਂ ਸਕਦੇ ਇਸ ਕਰਕੇ ਕਿ ਕਾਪੀਰਾਈਟ ਪੈ ਜਾਂਦਾ, ਠੀਕ ਹੈ ਜੀ। ਇੱਕ ਲੀਲੀ ਰਾਵੀ ਮੱਝ ਟੌਪ ਦੀ ਤੇ ਇੱਕ ਕੱਟੀ, ਇੱਕ ਬੂਰੀ ਕੱਟੀ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਜੇ ਕਿਸੇ ਭਰਾ ਨੇ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਮਗਰਲੀ ਸਾਈਡ ਚੱਲਦਾ 7528000355 ਜੀ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.